ਹਾਂਜੀ, ਸਤਿ ਸ੍ਰੀ ਅਕਾਲ। ਬਰਾੜ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ, ਠੀਕ ਹੈ ਜੀ। ਇਸੇ ਤਰ੍ਹਾਂ ਨਵੀਆਂ-ਨਵੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਠੀਕ ਹੈ ਜੀ। ਆਪਣੇ ਕੋਲੇ ਅੱਜ ਆਹ ਵਾਲਾ ਕੱਪੜਾ ਜੀ, ਕਾਟਨ ਸਟੱਫ ਦੇ ਵਿੱਚ ਕੱਪੜਾ ਇਹ ਵਾਲਾ, ਠੀਕ ਹੈ ਜੀ। ਆਪਾਂ ਕੱਪੜਾ ਖੋਲ ਕੇ ਵਾਸ਼ ਹੋਇਆ ਵਾ ਇਹ ਕੱਪੜਾ, ਮੈਂ ਤੁਹਾਨੂੰ ਹਰ ਇੱਕ ਵੀਡੀਓ ਵਿੱਚ ਪਹਿਲਾਂ ਮੈਂਸ਼ਨ ਕਰਦੀ ਹਾਂ, ਕਾਟਨ ਦਾ ਕਿਸੇ ਵੀ ਤਰ੍ਹਾਂ ਦਾ ਸਟੱਫ ਹੋਵੇ ਉਹਨੂੰ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਡਿੱਪ ਕਰ ਲਿਆ ਕਰੋ, ਚੰਗੀ ਤਰ੍ਹਾਂ ਧੋ ਲਿਆ ਕਰੋ, ਠੀਕ ਹੈ ਜੀ। ਜੋ ਘਾਟ ਵਾਧ ਆ ਉਹ ਸੈੱਟ ਹੋ ਜਾਂਦੀ ਆ, ਠੀਕ ਹੈ ਜੀ। ਇੱਕ ਕੋਈ ਵੀ ਸਟੱਫ ਹੋਵੇ ਉਹਦੀ ਆਹ ਵਾਲੀ ਕੰਨੀ ਜ਼ਰੂਰ ਉਤਾਰ ਦਿਆ ਕਰੋ, ਠੀਕ ਹੈ ਜੀ। ਕੰਨੀ ਕਿਤੇ ਵੀ ਨਾ ਵਰਤਿਆ ਕਰੋ, ਕਮੀਜ਼ ਦੇ ਵਿੱਚ, ਬਾਜੂ ਦੇ ਵਿੱਚ ਔਰ ਬਾਟਮ ਦੇ ਵਿੱਚ ਕਿਤੇ ਵੀ। ਇਹਦੀ ਖਿੱਚ ਆ ਜੋ ਖਿੱਚ ਬਾਅਦ ਚ ਲੋਟ ਨਹੀਂ ਆਉਂਦੀ, ਠੀਕ ਹੈ ਜੀ। ਹਾਂਜੀ, ਜੋ ਇਹਨਾਂ ਦਾ ਨਾਪ ਹੈ, ਮੈਂ ਸਭ ਤੋਂ ਪਹਿਲਾਂ ਤੁਹਾਨੂੰ ਇਹਨਾਂ ਦਾ ਨਾਪ ਮੈਂਸ਼ਨ ਕਰ ਦਿੰਦੀ ਹਾਂ, ਕੀ ਨਾਪ ਦੀ ਆਪਾਂ ਕਟਾਈ ਕਰਨ ਲੱਗੇ ਹਾਂ ਅੱਜ, ਠੀਕ ਹੈ ਜੀ। ਸੈਂਤੀ ਇੰਚ ਇਹਨਾਂ ਦੇ ਕਮੀਜ਼ ਦੀ ਲੰਬਾਈ ਹੈ ਜੀ ਤੇ ਘੇਰ ਇਹਨਾਂ ਦਾ ਵੀਹ ਇੰਚ ਹੈ ਜੀ, ਛਾਤੀ ਇਹਨਾਂ ਦੀ ਅਠੱਤੀ ਇੰਚ ਆ ਤੇ ਕਮਰ ਇਹਨਾਂ ਦੀ ਚੌਂਤੀ ਇੰਚ ਆ ਤੇ ਹਿੱਪ ਇਹਨਾਂ ਦੀ ਸਾਢੇ ਅਠੱਤੀ ਇੰਚ ਆ, ਠੀਕ ਹੈ ਜੀ। ਵੀਡੀਓ ਦੇਖਣ ਲਈ ਐਂਡ ਤੱਕ ਜ਼ਰੂਰ ਬਣੇ ਰਿਹਾ ਕਰੋ, ਠੀਕ ਹੈ ਜੀ। ਇਹ ਵਾਲਾ ਕੱਪੜਾ ਜੀ, ਜੇ ਤਾਂ ਚੌੜੇ ਪਣੇ ਦਾ ਕੱਪੜਾ ਹੋਵੇ ਜੀ, ਉਹ ਘੇਰ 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 ਲੋਟ ਉਤਰ ਜਾਂਦਾ, ਠੀਕ ਹੈ ਜੀ। ਤੇ ਇਹ ਵਾਲਾ ਕੱਪੜੇ ਦਾ ਘੇਰ ਲੋਟ ਇਸ ਤਰ੍ਹਾਂ, ਘੇਰ ਦਾ ਮਤਲਬ ਹੁੰਦਾ ਇਸ ਤਰ੍ਹਾਂ ਜੀ, ਠੀਕ ਹੈ ਜੀ। ਇਹ ਘੇਰ ਲੋਟ ਨਹੀਂ ਉਤਰੂਗਾ, ਇਹਦੀ ਆਪਾਂ ਨੂੰ ਡਬਲ ਫੋਲਡਿੰਗ ਕਰਕੇ ਦੋਨੇ ਪੱਲੇ ਉਤਾਰਨੇ ਪੈਣਗੇ। ਆ ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਸੈਂਤੀ ਇੰਚ ਕਮੀਜ਼ ਦੀ ਲੰਬਾਈ ਆ, ਇਕਤਾਲੀ ਦੀ ਆਪਾਂ ਤਿੰਨ ਇੰਚ ਫੋਲਡਿੰਗ ਤਰਪਾਈ ਕਰਦੇ ਹੋਏ ਤੇ ਉਹਦੀ ਮਾਰਕਿੰਗ ਕਰਾਂਗੇ। ਇਕਤਾਲੀ ਇੰਚ ਦੀ ਕੱਚੀ ਮਾਰਕਿੰਗ ਕਰਕੇ ਉਹਨੂੰ ਡਬਲ ਫੋਲਡਿੰਗ ਕਰਕੇ ਚੰਗੀ ਤਰ੍ਹਾਂ ਵਲ ਵਗੈਰਾ ਕੱਢ ਕੇ ਵਿਛਾ ਲਵਾਂਗੇ, ਠੀਕ ਹੈ ਜੀ। ਆ ਲਓ, ਠੀਕ ਹੈ ਜੀ, ਇਕਤਾਲੀ ਇੰਚ। ਓਕੇ ਜੀ, ਕੇਰਾ ਮਾਰਕਿੰਗ ਹੋ ਗਈ। ਆ ਲਓ ਜੀ, ਆ ਮਾਰਕਿੰਗ ਹੋ ਗਈ ਹੈ। ਮਾਰਕਿੰਗ ਨੂੰ ਆਪਾਂ ਡਬਲ ਫੋਲਡਿੰਗ ਕਰਾਂਗੇ ਇਸ ਤਰ੍ਹਾਂ। ਹਾਂਜੀ, ਆ ਦੇਖੋ ਜੀ, ਆਪਾਂ ਡਬਲ ਫੋਲਡਿੰਗ ਪੱਲਾ ਕਰ ਲਿਆ ਔਰ ਵਿਛਾ ਲਿਆ, ਵਲ ਵਗੈਰਾ ਕੱਢ ਲਏ, ਠੀਕ ਹੈ ਜੀ। ਹੁਣ ਆਪਾਂ ਦੁਬਾਰਾ ਇਹਦੀ ਮਾਰਕਿੰਗ ਕਰਾਂਗੇ। ਇਕਤਾਲੀ ਇੰਚ ਓਕੇ ਹੈ ਜੀ। ਆ ਦੇਖੋ ਜੀ, ਇਕਤਾਲੀ ਤੇ ਬੈਕ, ਇਹ ਫਰੰਟ ਦਾ ਪੱਲਾ, ਬੈਕ ਦਾ ਆਪਾਂ ਸਾਢੇ ਬਿਆਲੀ, ਡੇਢ ਇੰਚ ਦਾ ਮੈਂ ਤੁਹਾਨੂੰ ਦੱਸਿਆ ਹੋਇਆ ਵੀ ਇਹ ਬੈਕ ਦਾ ਪੱਲਾ ਆਪਾਂ ਵੱਧ ਰੱਖਦੇ ਹੁੰਦੇ ਆ ਜੀ। ਆ ਬੈਕ ਦਾ ਪੱਲਾ, ਆ ਫਰੰਟ ਦਾ ਪੱਲਾ, ਠੀਕ ਹੈ ਜੀ। ਆ ਜਾਓ ਜੀ, ਹੁਣ ਆਪਾਂ ਇਹਨਾਂ ਦਾ ਘੇਰ ਦੀ ਮਾਰਕਿੰਗ ਕਰਦੇ ਹਾਂ। ਦੇਖੋ, ਘੇਰ ਦੀ ਮਾਰਕਿੰਗ ਜੀ ਤੇਈ ਇੰਚ, ਵੀਹ ਇੰਚ ਘੇਰ ਤਿਆਰ ਆ, ਤੇਈ ਇੰਚ ਤੇ ਮਾਰਕਿੰਗ ਕੀਤੀ ਆ। ਆ ਲਓ ਜੀ, ਤੇਈ ਇੰਚ। ਓਕੇ ਜੀ, ਆ ਪਿੰਕ ਕਲਰ ਨਾਲ ਡਾਰਕ ਮਾਰਕਿੰਗ ਤੁਹਾਨੂੰ ਦਿਖ ਰਹੀ ਹੋਊਗੀ ਵੀਡੀਓ ਦੇ ਵਿੱਚ, ਠੀਕ ਹੈ ਜੀ। ਹੁਣ ਆਹ ਵਾਲੀ ਮਾਰਕਿੰਗ ਦੇ ਉੱਪਰ ਲਿਜਾਂਦੇ ਹੋਏ ਕੈਂਚੀ ਇੱਥੋਂ ਮਾਰਕਿੰਗ ਆ ਕਟਿੰਗ ਆਪਾਂ ਕਰ ਦਿੰਦੇ ਆ, ਠੀਕ ਹੈ ਜੀ। ਆ ਲਓ ਜੀ, ਇਸ ਤਰ੍ਹਾਂ ਆ ਬੈਕ ਦੇ ਪੱਲੇ ਦਾ ਆਪਾਂ ਡੇਢ ਇੰਚ ਮਾਰਜਨ ਰੱਖਦੇ ਹੋਏ ਕੱਟਾਂਗੇ ਜੀ। ਫਿਰ ਗਲਾ ਇਹਦਾ ਹੀ ਆਪਾਂ ਫੁੱਲ ਵੀਡੀਓ ਤੁਹਾਨੂੰ ਆਪਣੇ ਚੈਨਲ ਤੇ ਜਾ ਕੇ ਚੈੱਕ ਕਰ ਸਕਦੇ ਹਾਂ, ਠੀਕ ਹੈ ਜੀ। ਦੇ ਚੁੱਕੇ ਹਾਂ ਆਪਾਂ ਪਹਿਲਾਂ ਵੀਡੀਓ ਵੀ ਕੀ ਕਾਰਨ ਹੈ ਇਹਦਾ ਬੈਕ ਦੇ ਪੱਲਾ ਵੱਧ ਰੱਖਣ ਦਾ, ਠੀਕ ਹੈ ਜੀ। ਹੁਣ ਆਪਾਂ ਇਹਦੀ ਕਟਿੰਗ ਕਰ ਲਈਏ, ਫਿਰ ਤੁਹਾਨੂੰ ਮਿਲਦੇ ਹਾਂ। ਹਾਂਜੀ, ਆਹ ਘੇਰ ਲੋਟ ਹੈ ਨਾ, ਘੇਰ ਉਤਾਰ ਲਿਆ, ਲੰਬਾਈ ਉਤਾਰ ਲਈ ਤੇ ਆਪਾਂ ਜਿਹੜੀ ਡਬਲ ਫੋਲਡਿੰਗ ਕੀਤੀ ਸੀ ਆਹ ਵਾਲਾ ਇੱਥੋਂ ਕਟਿੰਗ ਕਰ ਦੋਗੇ, ਠੀਕ ਹੈ ਜੀ। ਬੈਕ ਦੇ ਪੱਲੇ ਦੀ ਆਪਣਾ ਦੂਸਰੀ ਸਾਈਡ ਕੀਤੀ ਹੋਈ ਹੈ, ਇੱਕ ਇੰਚ ਵੱਧ ਕਟਾ ਕਟਿੰਗ ਕੀਤੀ ਹੋਈ ਆ। ਦੇਖੋ, ਇਹਨਾਂ ਨੂੰ ਹੁਣ ਅਲੱਗ-ਅਲੱਗ ਵਿਛਾ ਲਓਗੇ, ਠੀਕ ਹੈ ਜੀ। ਆਹ ਇਹਨਾਂ ਦਾ ਬੈਕ ਦਾ ਪੱਲਾ ਹੋ ਗਿਆ ਜੀ, ਇਹਨਾਂ ਦਾ ਫਰੰਟ ਦਾ ਹੋ ਗਿਆ। ਫਲਾਵਰਸ ਇੱਕ ਉੱਪਰ ਨੂੰ ਜਾ ਰਿਹਾ, ਇੱਕ ਨੀਚੇ ਨੂੰ ਜਾ ਰਿਹਾ। ਹਾਂਜੀ, ਆ ਦੇਖੋ ਜੀ, ਆਪਾਂ ਬੈਕ ਔਰ ਫਰੰਟ ਦਾ ਪੱਲਾ ਹੈ ਨਾ, ਜਿਸ ਤਰ੍ਹਾਂ ਆਪਾਂ ਬਹੁਤ ਸਾਰੀਆਂ ਵੀਡੀਓ ਦੇ ਚੁੱਕੇ ਹਾਂ, ਅਲੱਗ-ਅਲੱਗ ਪੱਲੇ ਵਿਛਾ ਕੇ ਹੀ ਕਟਿੰਗ ਕਰਦੇ ਹੁੰਦੇ ਆ। ਬੈਕ ਦਾ ਹੋ ਗਿਆ ਜੀ, ਆ ਇਹਨਾਂ ਦਾ ਫਰੰਟ ਦਾ ਹੋ ਗਿਆ। ਇਹ ਜਿਹੜਾ ਸੂਟ ਹੈ ਇਹਦੇ ਵਿੱਚ ਫਲਾਵਰਜ ਦਾ ਚੱਕਰ ਸੀ, ਫਲਾਵਰਜ ਦਾ ਚੱਕਰ ਇਸ ਤਰ੍ਹਾਂ ਜੀ। ਆ ਗੁਲਾਬ ਦੀ ਫੁੱਲ ਤੁਹਾਨੂੰ ਦੇਖ ਰਹੇ ਹੋਣਗੇ, ਆਪਾਂ ਉੱਪਰਲੀ ਸਾਈਡ ਨੂੰ ਖੁੱਲਦਾ ਮੂੰਹ ਇਹਨਾਂ ਦਾ ਉੱਪਰਲੀ ਸਾਈਡ ਨੂੰ ਰੱਖਿਆ, ਠੀਕ ਹੈ ਜੀ। ਆ ਦੇਖੋ ਜੀ, ਇੱਕ ਫਲਾਵਰ ਨੀਚੇ ਨੂੰ ਜਾ ਰਿਹਾ, ਇੱਕ ਉੱਪਰ ਨੂੰ ਜਾ ਰਿਹਾ, ਠੀਕ ਹੈ ਜੀ। ਬਸ ਇਹਨੂੰ ਇਸ ਤਰ੍ਹਾਂ ਵਿਛਾ ਲਓ। ਹੁਣ ਇਹਨਾਂ ਦਾ ਤੀਰਾ ਹੈਗਾ ਬਾਰਾਂ ਇੰਚ ਜੀ, ਛਾਤੀ ਤੁਹਾਨੂੰ ਮੈਂ ਦੱਸੀ ਹੋਈ ਹੈ ਅਠੱਤੀ ਇੰਚ ਹੈ ਜੀ, ਤੇ ਕਮਰ ਇਹਨਾਂ ਦੀ ਚੌਂਤੀ ਇੰਚ ਹੈ, ਠੀਕ ਹੈ ਜੀ। ਪਲੇਟ ਵਗੈਰਾ ਮੈਂ ਤੁਹਾਨੂੰ ਦੱਸਦੀ ਹਾਂ ਵੀ ਕਿੰਨੇ ਤੇ ਪੈਣਗੇ ਇਹਨਾਂ ਦੇ, ਠੀਕ ਹੈ ਜੀ। ਆ ਜਾਓ ਜੀ, ਆ ਲਓ ਜੀ। ਆਹ ਥੋੜ੍ਹਾ ਜਿਹਾ ਆਪਾਂ ਤੋਂ ਵੱਧ ਰੱਖਿਆ ਗਿਆ ਬੈਕ ਦਾ ਪੱਲਾ, ਛਾਂਟੀ ਕਰ ਦਿੰਦੇ ਹਾਂ ਆਪਾਂ, ਥੋੜ੍ਹਾ ਜਿਹਾ ਛਾਂਟੀ ਕਰ ਦਿੰਦੇ ਹਾਂ, ਠੀਕ ਹੈ ਜੀ। ਆ ਲਓ ਜੀ, ਓਕੇ ਜੀ, ਠੀਕ ਹੈ ਜੀ। ਹੁਣ ਇਹਨਾਂ ਦਾ ਤੀਰਾ ਜੀ ਬਾਰਾਂ ਇੰਚ, ਛੇ ਛੇ ਬਾਰਾਂ ਜੀ, ਇੱਥੋਂ ਬਾਰਾਂ ਦੀ ਮਾਰਕਿੰਗ ਕਰੋਗੇ। ਮੋਢੇ ਦੀ ਲੰਬਾਈ ਸੱਤ ਇੰਚ ਉਤਾਰੋਗੇ, ਉੱਪਰਲੇ ਪੱਲੇ ਤੋਂ ਹੀ ਰੱਖੋਗੇ ਜੀ, ਹਲਕਾ ਜਿਹਾ ਮਾਰਕ ਕਰੋਗੇ, ਠੀਕ ਹੈ ਜੀ। ਫਿਰ ਇੱਥੋਂ ਅੱਧਾ ਇੰਚ, ਮੈਂ ਤੁਹਾਨੂੰ ਇਹ ਵੀਡੀਓ ਚੰਗੀ ਤਰ੍ਹਾਂ ਸਮਝਾਈ ਹੋਈ ਆ ਆਪਣੇ ਚੈਨਲ ਤੇ, ਤੁਸੀਂ ਚੈੱਕ ਕਰਿਓ। ਉੱਪਰੋਂ ਛੇ ਇੰਚ ਆ, ਇੱਥੋਂ ਸਾਢੇ ਪੰਜ ਇੰਚ ਆ, ਠੀਕ ਹੈ ਜੀ। ਅੱਧਾ ਇੰਚ ਆਪਾਂ ਤੀਰੇ ਨਾਲੋਂ ਸਾਹਮਣੇ ਦਾ ਘੱਟ ਰੱਖਦੇ ਹੁੰਦੇ ਆ, ਠੀਕ ਹੈ ਜੀ। ਆ ਜਾਓ, ਆ ਲਓ ਜੀ, ਸਾਢੇ ਪੰਜ, ਸਾਢੇ ਪੰਜ ਔਰ ਛੇ ਨੂੰ ਆਪਾਂ ਇਸ ਤਰ੍ਹਾਂ ਮਿਲਾ ਦਾਂਗੇ, ਠੀਕ ਹੈ ਜੀ। ਇਧਰੋਂ ਇਸ ਤਰ੍ਹਾਂ ਮਿਲਾ ਦਾਂਗੇ। ਆ ਦੇਖੋ ਜੀ, ਇੱਕ ਤਰ੍ਹਾਂ ਬਾਕਸ ਤਿਆਰ ਹੋ ਜਾਂਦਾ। ਆ ਲਓ ਜੀ, ਠੀਕ ਹੈ ਜੀ। ਇੱਕ ਭੈਣੋ ਕਈ ਵਾਰ ਕਿਤੋਂ ਕੋਈ ਗੱਲ ਰਹਿ ਜਾਂਦੀ ਹੈ ਹਨਾ, ਆਪਣੇ ਚੈਨਲ ਤੇ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਆ, ਆਪਾਂ ਤੁਹਾਡੇ ਕਮੈਂਟਾਂ ਦੇ ਰਿਪਲਾਈ ਆਉਣ ਵਾਲੀ ਵੀਡੀਓ ਦੇ ਵਿੱਚ ਵੀਰੇ ਜ਼ਰੂਰ ਦਿੰਨੇ ਆ, ਠੀਕ ਹੈ ਜੀ। ਹਾਂਜੀ, ਇਹਨਾਂ ਦੇ ਜਿਹੜੀ ਇਹ ਘਾਟ ਪੈਣੀ ਆ ਉਹ ਡੇਢ ਇੰਚ ਦੀ ਪੈਣੀ ਹੈ ਜੀ, ਕਿਉਂਕਿ ਅਠੱਤੀ ਇੰਚ ਇਹਨਾਂ ਦੀ ਛਾਤੀ ਤਿਆਰ ਹੈ, ਮਤਲਬ ਕਿ ਉੱਨੀ ਇੰਚ, ਠੀਕ ਹੈ ਜੀ, ਉੱਨੀ ਇੰਚ।
ਆ ਲਓ ਜੀ, ਬੈਕ ਦੀ ਹੈਗੀ ਹੈ ਢਾਈ ਇੰਚ ਤੇ। ਆ ਲਓ ਜੀ, ਕਾਟ ਆ ਇਹ ਮੋਢੇ ਦੀ ਜੀ। ਆ ਲਓ, ਓਕੇ ਜੀ। ਹੁਣ ਇਹਨਾਂ ਦੀ ਹੈਗੀ ਆ ਸਪੇਸ ਸਿਲਾਈ। ਸਪੇਸ ਦਾ ਮਤਲਬ ਜੀ ਕੱਸ ਤੋਂ ਲੈ ਕੇ ਹਿੱਪ ਤੱਕ ਦਾ ਮਾਰਜਨ ਕਿੰਨਾ ਗਾ, ਠੀਕ ਹੈ ਜੀ। ਉਹ ਮੈਂ ਤੁਹਾਨੂੰ ਦੱਸਦੀ ਹਾਂ। ਸੋਲਾਂ ਇੰਚ ਤਿਆਰ ਹੈ, ਪੰਦਰਾਂ ਇੰਚ ਤਿਆਰ ਹੈ ਜੀ, ਸੋਲਾਂ ਦੀ ਮਾਰਕਿੰਗ ਕੀਤੀ ਜਾਊਗੀ। ਇੱਥੋਂ ਲੈ ਕੇ ਸੋਲਾਂ ਤੱਕ ਮਾਰਕਿੰਗ ਕਰ ਲਓਗੇ ਇਸ ਤਰ੍ਹਾਂ, ਠੀਕ ਹੈ ਜੀ। ਇਹ ਕਰ ਲਈ ਜੀ। ਹੁਣ ਆਪਾਂ ਇਹਦੀ ਹਿੱਪ ਦੀ ਮਾਰਕਿੰਗ ਕਰ ਦਿੰਦੇ ਹਾਂ। ਹਿੱਪ ਹੈਗੀ ਹੈ ਸਾਢੇ ਅਠੱਤੀ ਇੰਚ ਤਿਆਰ, ਨੌ ਨੌ ਸਾਢੇ ਉੱਨੀ ਹੋ ਗਿਆ ਜੀ, ਸਾਢੇ ਅਠੱਤੀ ਇੰਚ ਤਿਆਰ ਹੈ, ਸਾਢੇ ਉੱਨੀ ਹੋ ਗਿਆ। ਸਾਢੇ ਉੱਨੀ ਦਾ ਹੈਗਾ ਨੌ ਨੌ ਅਠਾਰਾਂ, ਸਾਢੇ ਨੌ ਚੌਥਾ ਹਿੱਸਾ, ਪੌਣੇ ਕੁ ਦਸ ਆਊਗਾ ਜੀ। ਆ ਲਓ ਜੀ, ਠੀਕ ਹੈ ਜੀ। ਕਮਰ ਇਹਨਾਂ ਦੀ ਹੈਗੀ ਆ ਜੀ, ਇੱਥੋਂ ਕਮਰ ਦੀ ਮਾਰਕਿੰਗ ਕਰ ਲਿਓ, ਤੇਰਾਂ ਤੇਰਾਂ ਇੰਚ ਤੇ ਹੋਊਗੀ, ਠੀਕ ਹੈ ਜੀ। ਕਮਰ ਹੈਗੀ ਆ ਇਹਨਾਂ ਦੀ ਚੌਂਤੀ ਇੰਚ, ਚੌਂਤੀ ਦਾ ਚੌਥਾ ਹਿੱਸਾ ਆ ਗਿਆ ਸਤਾਰਾਂ ਇੰਚ, ਦੂਜਾ ਹਿੱਸਾ ਆ ਗਿਆ ਸਤਾਰਾਂ ਇੰਚ, ਚੌਥਾ ਹਿੱਸਾ ਆ ਜਾਊਗਾ ਜੀ ਸਤਾਰਾਂ ਦਾ ਸਾਢੇ ਅੱਠ, ਸਾਢੇ ਅੱਠ ਤੇ ਅੱਧਾ ਇੰਚ ਪਲੇਟ ਦਾ ਨੌ ਤੇ ਜੀ, ਠੀਕ ਹੈ ਜੀ। ਅੱਠ ਅੱਠ ਸੋਲਾਂ, ਸਾਢੇ ਅੱਠ ਸਤਾਰਾਂ, ਅੱਧਾ ਇੰਚ ਪਲੇਟ ਦਾ ਮਾਰਜਨ ਰੱਖਦੇ ਹੋਏ ਨੌ ਤੇ ਮਾਰਕਿੰਗ ਕਰੋਗੇ। ਹੁਣ ਆ ਗਈ ਜੀ ਇਹਨਾਂ ਦੀ ਛਾਤੀ ਦੀ ਮਾਰਕਿੰਗ। ਛਾਤੀ ਹੈਗੀ ਹੈ ਜੀ ਸਾਢੇ ਅਠੱਤੀ ਇੰਚ ਤਿਆਰ, ਅਠੱਤੀ ਇੰਚ ਦਾ ਦੂਜਾ ਹਿੱਸਾ ਆ ਗਿਆ ਜੀ ਸਾਢੇ ਉੱਨੀ, ਸਾਢੇ ਉੱਨੀ ਚੌਥਾ ਹਿੱਸਾ ਆ ਗਿਆ ਜੀ ਨੌ ਨੌ ਅਠਾਰਾਂ, ਸਾਢੇ ਨੌ ਤੇ ਉੱਨੀ, ਪੌਣੇ ਦਸ ਤੇ ਮਾਰਕਿੰਗ ਹੋਊਗੀ ਜੀ। ਅੱਧਾ ਇੰਚ ਮਾਰਕਿੰਗ ਦਾ ਪਲੇਟਾਂ ਦਾ ਮਾਰਜਨ ਰੱਖਣਾ ਆਪਾਂ, ਠੀਕ ਹੈ ਜੀ। ਫਿਰ ਇਹ ਮਾਰਕਿੰਗ ਇਹ ਮਾਰਕਿੰਗ ਆਪਸ ਵਿੱਚ ਮਿਲਾ ਦੋਗੇ। ਸਕੇਲ ਪੱਟੀ ਨਾਲ ਮਿਲਾਉਣੀ ਹੈ, ਸਕੇਲ ਪੱਟੀ ਨਾਲ ਮਿਲਾ ਦਿਓ ਜੀ, ਇਸ ਤਰ੍ਹਾਂ ਮਿਲਾ ਦੋਗੇ ਤਾਂ ਇਸ ਤਰ੍ਹਾਂ ਮਿਲਾ ਦਿਓ। ਆ ਲਓ ਜੀ, ਠੀਕ ਹੈ ਜੀ, ਇਸ ਤਰ੍ਹਾਂ। ਹਾਂਜੀ, ਹੁਣ ਜੋ ਇਹਨਾਂ ਦੇ ਪਲੇਟ ਹੈਗੇ ਆ ਜੀ, ਪਲੇਟ ਇਹਨਾਂ ਦੇ ਸਾਢੇ ਗਿਆਰਾਂ ਇੰਚ ਤੇ ਤਿਆਰ ਆ ਜੀ, ਸਾਢੇ ਦਸ ਇੰਚ ਤਿਆਰ ਰਹਿ ਜਾਂਦੇ ਆ, ਸਾਢੇ ਗਿਆਰਾਂ ਤੇ ਮਾਰਕਿੰਗ ਕੀਤੀ ਜਾਊ। ਅੱਧਾ ਇੰਚ ਕੰਧੇ ਦੀ ਸੀਨ ਦੇ ਵਿੱਚ ਆਉਂਦਾ ਜੀ, ਠੀਕ ਹੈ ਜੀ। ਆ ਲਓ ਜੀ, ਸਾਢੇ ਗਿਆਰਾਂ ਤੇ ਸਪੇਸ ਇੱਥੋਂ ਸਾਢੇ ਤਿੰਨ ਨਹੀਂ ਜੀ, ਆਪਾਂ ਤਿੰਨ ਰੱਖਾਂਗੇ ਕਿਉਂਕਿ ਛਾਤੀ ਉੱਨੀ ਇੰਚ ਹੀ ਆ, ਠੀਕ ਹੈ ਜੀ। ਜੇ ਇੱਥੋਂ ਛਾਤੀ ਬਾਈ ਤੇਈ ਇੰਚ ਹੋਵੇ ਜੀ, ਵੀਹ ਹੋਵੇ, ਇੱਕੀ ਹੋਵੇ, ਬਾਈ ਹੋਵੇ ਤਾਂ ਸਾਢੇ ਤਿੰਨ ਇੰਚ ਦਾ ਮਾਰਜਨ ਰੱਖਿਆ ਜਾਂਦਾ, ਠੀਕ ਹੈ ਜੀ। ਆ ਲਓ ਜੀ, ਪਲੇਟ ਲੰਬੇ ਛੇ ਇੰਚ ਰੱਖਣੇ ਆ ਇਹਨਾਂ ਦੇ, ਠੀਕ ਹੈ ਜੀ। ਚੌੜਾਈ ਇੱਥੋਂ ਜਿਹੜੀ ਹੈਗੀ ਉਹ ਤਿੰਨ ਇੰਚ ਰੱਖਣੀ ਆ। ਤਿੰਨ ਹੈਗਾ ਜੀ, ਪੰਜ ਕੁ ਇੰਚ ਤਿਆਰ ਹੋ ਜਾਊਗਾ, ਤਿੰਨ ਤਿੰਨ ਅੱਧਾ ਅੱਧਾ ਇੰਚ ਪਲੇਟ 'ਚ ਆਊਗਾ ਦੋਨੇ ਪਾਸੇ। ਓਕੇ ਜੀ। ਹੁਣ ਇੱਥੇ ਹੈਗਾ ਦੋ ਇੰਚ, ਸਵਾ ਦੋ ਤੇ ਜੀ, ਆ ਵੀ ਸਵਾ ਦੋ ਤੇ, ਠੀਕ ਹੈ ਜੀ। ਆ ਤਾਂ ਆਟੋਮੈਟਿਕਲੀ ਕਮਰ ਦੀ ਤੇ ਇਹਦੀ ਪਲੇਟ ਦੇ ਮਾਰਜਨ ਨਿਕਲ ਆਉਂਦਾ, ਠੀਕ ਹੈ ਜੀ। ਆ ਲਓ ਜੀ, ਠੀਕ ਹੈ ਜੀ, ਇਧਰੋਂ ਇਸ ਤਰ੍ਹਾਂ।
ਇਹ ਮੇਰਾ ਖੁਦ ਦਾ ਤਰੀਕਾ ਭੈਣੋ, ਮੈਂ ਇਸ ਤਰ੍ਹਾਂ ਨਾਲ ਹੀ ਮਾਰਕਿੰਗ ਕਰਦੀ ਹਾਂ ਔਰ ਇਸ ਤਰ੍ਹਾਂ ਹੀ ਕਟਿੰਗ ਕਰਦੀ ਹਾਂ। ਇਹ ਬਹੁਤ ਤਰ੍ਹਾਂ ਦਾ ਸਿਲਾਈ ਦੇ ਤਰੀਕੇ ਆ ਜੀ, ਕਟਿੰਗ ਦੇ, ਸਿਲਾਈ ਦੇ, ਹੈ ਨਾ, ਸਿਲਾਈ ਕਰਨ ਦੇ, ਕਟਿੰਗ ਕਰਨ ਦੇ, ਮਾਰਕਿੰਗ ਕਰਨ ਦੇ, ਅੱਡੋ ਅੱਡੀ ਆਪੋ ਆਪਣਾ ਤਰੀਕਾ ਹੁੰਦਾ ਹੈਗਾ, ਠੀਕ ਹੈ ਜੀ। ਮੇਰਾ ਜੋ ਤਰੀਕਾ ਮੈਂ ਤੁਹਾਨੂੰ ਦੇ ਰਹੀ ਹਾਂ, ਦੱਸ ਰਹੀ ਹਾਂ, ਠੀਕ ਹੈ ਜੀ। ਓਕੇ ਹੋ ਗਿਆ ਜੀ। ਹੁਣ ਮੈਂ ਤੁਹਾਨੂੰ ਦੱਸਿਆ ਹੋਇਆ ਹੈਗਾ, ਪਹਿਲਾਂ ਆਪਾਂ ਆਹ ਵਾਲੀ ਕਾਟ ਕਰਾਂਗੇ, ਆਪਾਂ ਕਟਿੰਗ ਕਰਦੇ ਹੋਏ ਕੰਨੀ ਉਤਰ ਜਾਣੀ ਇਹਨਾਂ ਦੀ ਨਾਲ ਹੀ, ਠੀਕ ਹੈ ਜੀ। ਤਾਂ ਹੀ ਮੈਂ ਕੰਨੀ ਉਤਾਰੀ ਨਹੀਂ ਸੀਗੀ। ਹੁਣ ਆਹ ਦੇਖੋ ਜੀ, ਨੀਚੇ ਚਾਕਾਂ ਤੇ ਕੰਨੀ ਆਪਾਂ ਉਤਾਰ ਦਿੱਤੀ ਆ। ਆ ਲਓ ਜੀ, ਦੋ ਦੋ ਇੰਚ ਦਾ ਮਾਰਜਨ ਰੱਖ ਲਿਆ ਕਰੋ ਜੀ ਫਿਟਿੰਗ ਦੀ ਸੀਨ ਤੋਂ ਬਾਅਦ, ਠੀਕ ਹੈ ਜੀ। ਕਈ ਵਾਰ ਕਸਟਮਰ ਨੇ ਖੁੱਲ੍ਹਾ ਪੀੜਾ ਕਰਨਾ, ਉਹਦੇ ਲਈ ਡੇਢ ਕੁ ਇੰਚ ਦਾ ਮਾਰਜਨ ਬਹੁਤ ਆ, ਦੋ ਦਾ ਵੀ ਜ਼ਿਆਦਾ ਹੋ ਜਾਂਦਾ, ਠੀਕ ਹੈ ਜੀ। ਆ ਲਓ ਜੀ, ਇਸ ਤਰ੍ਹਾਂ ਕਰੋਗੇ, ਚਾਰੇ ਆਹ ਚੱਕੋਗੇ ਮਾਰਕਿੰਗ ਕੇਰਾ ਮੋਢੇ ਦੀ, ਚਾਰ ਦੋਨੇ ਪਾਸੇ ਦੇ ਮੋਢੇ ਦੀ ਕਟਿੰਗ ਕਰੋਗੇ, ਠੀਕ ਹੈ ਜੀ। ਦੋਨੋਂ ਪੱਲਿਆਂ ਦੀ ਇਕੱਠੀ ਕਟਿੰਗ ਕਰੋਗੇ, ਬੈਕ ਔਰ ਫਰੰਟ ਦੀ। ਫਿਰ ਆਪਾਂ ਫਰੰਟ ਦੀ ਕਾਟ ਪਾਵਾਂਗੇ, ਠੀਕ ਹੈ ਜੀ। ਹਾਂਜੀ, ਇੱਕ ਮਿੰਟ ਜੀ, ਆਪਾਂ ਆਹ ਵਾਲੀ ਤੀਰੇ ਦੀ ਮਾਰਕਿੰਗ ਕਰਨੀ ਭੁੱਲ ਗਏ, ਹੈ ਨਾ। ਆਹ ਦੇਖੋ ਜੀ, ਢਾਈ ਇੰਚ ਤੇ ਪੰਜ ਇੰਚ ਤੇ ਚੌੜਾਈ ਤਿਆਰ ਆ, ਸਵਾ ਕੁ ਦੋ ਤੇ ਮਾਰਕਿੰਗ ਕਰ ਦਿਓ ਇਸ ਤਰ੍ਹਾਂ, ਫਿਰ ਇਹਨੂੰ ਇਸ ਤਰ੍ਹਾਂ ਮਿਲਾ ਦਿਓ, ਠੀਕ ਹੈ ਜੀ। ਆ ਲਓ ਜੀ, ਆ ਜਾਓ ਜੀ, ਆ ਲਓ। ਸਭ ਤੋਂ ਪਹਿਲਾਂ ਆਪਾਂ ਆਹ ਕੱਟ ਪਾ ਦਿੰਦੇ ਹਾਂ ਪਹਿਲਾਂ। ਓਕੇ ਹੋ ਗਿਆ ਜੀ। ਹੁਣ ਇੱਥੇ ਕੱਟ ਲਗਾ ਦਿਓ ਇਸ ਤਰ੍ਹਾਂ, ਇਸ ਤਰ੍ਹਾਂ। ਓਕੇ ਜੀ। ਹੁਣ ਫਰੰਟ ਦਾ ਪੱਲਾ ਉਠਾਉਂਗੇ ਵੀਰੇ ਇਸ ਤਰ੍ਹਾਂ, ਠੀਕ ਹੈ ਜੀ। ਉਠਾਉਂਦੇ ਹੋਏ ਕਾਟ ਪਾਉਂਗੇ ਇਸ ਤਰ੍ਹਾਂ, ਇਸ ਤਰ੍ਹਾਂ, ਇਸ ਤਰ੍ਹਾਂ ਪਰਫੈਕਟ ਕਾਟ ਪੈਂਦੀ ਹੈ ਜੀ, ਕੋਈ ਵਾਧ ਘਾਟ ਨਹੀਂ ਹੁੰਦੀ, ਹੈ ਨਾ, ਪਰਫੈਕਟ ਪੈਂਦੀ ਹੈ ਇਸ ਤਰ੍ਹਾਂ। ਹੁਣ ਤੁਸੀਂ ਇੱਥੇ ਬਰੀਕ ਜਿਹੇ ਕੱਟ ਲਾ ਲਓ ਪਲੇਟਾਂ ਦੇ, ਫਿਰ ਤੁਹਾਨੂੰ ਦੂਸਰੇ ਪਾਸੇ ਜਦੋਂ ਮਾਰਕਿੰਗ ਕਰੋਗੇ ਸੌਖਾ ਰਹਿੰਦਾ, ਠੀਕ ਹੈ ਜੀ। ਸੌਰੀ ਜੀ, ਇਕੱਠਾ ਹੋ ਗਿਆ ਕੱਪੜਾ। ਆ ਲਓ ਜੀ, ਠੀਕ ਹੈ ਜੀ। ਹੁਣ ਆਪਾਂ ਇੱਥੋਂ ਪਲੇਟ ਚੱਕਾਂਗੇ ਇਸ ਤਰ੍ਹਾਂ ਵੀਰੇ, ਇਸ ਤਰ੍ਹਾਂ ਚੱਕਦੇ ਹੋਏ ਬਰੀਕ ਕੱਟ ਲਗਾਵਾਂਗੇ। ਇੱਥੇ ਕੈਂਚੀ ਭਲਾਂ ਦੀ ਛੋਟੀ ਕਰ ਲਿਆ ਕਰੋ ਜੀ ਤੁਸੀਂ, ਠੀਕ ਹੈ ਜੀ। ਕਈ ਵਾਰ ਵੱਡੀ ਕੈਂਚੀ ਨਾਲ ਟੱਕ ਜੇ ਇੱਥੇ ਵੱਡਾ, ਇੱਥੇ ਵੱਡਾ ਸਰ ਜੂ, ਜੇ ਇੱਥੇ ਵੱਡਾ ਟੱਕ ਲੱਗ ਗਿਆ ਉਹ ਸੈਟਿੰਗ ਨਹੀਂ ਆਉਂਦੀ ਸੀਨ 'ਚ, ਹੈ ਨਾ। ਕੱਪੜਾ ਜਦੋਂ ਦੇਣਾ ਹੁੰਦਾ ਆਪਾਂ ਮੋਢੇ ਦੀ ਸੀਨ ਕਰਨੀ ਹੁੰਦੀ ਆ ਉਦੋਂ ਉਦੋਂ ਔਖਾ ਹੋ ਜਾਂਦਾ, ਠੀਕ ਹੈ ਜੀ। ਬਰੀਕ ਕੱਟ ਧਿਆਨ ਨਾਲ ਲਗਾਇਓ। ਆ ਜਾਓ ਜੀ, ਹੁਣ ਆਪਾਂ ਪਲੇਟ ਦੂਸਰੇ ਪਾਸੇ ਪਹੁੰਚਦੇ ਕਰਨੇ ਇਹਨਾਂ ਦੇ। ਆ ਲਓ ਜੀ, ਐਂਚੀ ਟੇਪ ਦੀ ਨੋਕ ਲਾਉਂਗੇ, ਇਸ ਤਰ੍ਹਾਂ ਰੱਖੋਗੇ, ਇਸ ਤਰ੍ਹਾਂ ਰੱਖਦੇ ਹੋਏ ਦੂਸਰੇ ਪਾਸੇ ਐਂਚੀ ਟੋਪ ਐਂਚੀ ਟੇਪ ਦੀ ਨੋਕ ਤਿੱਖਾ ਨਿਕਲਿਆ ਹੋਇਆ ਇਸ ਤਰ੍ਹਾਂ, ਠੀਕ ਹੈ। ਉਹਨੂੰ ਮਾਰਕਿੰਗ ਕਰ ਦਿਓ ਇਸ ਤਰ੍ਹਾਂ ਹੀ ਇੱਦਾਂ ਨੀਚੇ। ਆ ਲਓ ਜੀ, ਇਸ ਤਰ੍ਹਾਂ, ਠੀਕ ਹੈ ਜੀ। ਹੁਣ ਬੈਕ ਪੱਲੇ ਦੀ ਜਿਹੜੀ ਮਾਰਕਿੰਗ ਆ ਜੀ ਪਲੇਟਾਂ ਦੀ, ਉਹ ਅਲੱਗ ਹੋਊਗੀ, ਕਿਉਂਕਿ ਉਹਦੇ ਵਿੱਚ ਆਪਾਂ ਇੱਕ ਇੰਚ ਦਾ ਮਾਰਜਨ ਰੱਖਿਆ ਹੈ ਨਾ। ਬੈਕ ਔਰ ਫਰੰਟ ਦੇ ਪੱਲੇ ਦਾ ਇੱਕ ਇੰਚ ਦਾ ਮਾਰਜਨ ਆ, ਤਾਂ ਅਲੱਗ-ਅਲੱਗ ਹੀ ਹੋਊਗੀ। ਆ ਲਓ ਜੀ, ਠੀਕ ਹੈ ਜੀ। ਹੁਣ ਇਸ ਤਰ੍ਹਾਂ ਪੱਲਾ ਉਠਾਓਗੇ, ਉਠਾ ਕੇ ਇਹਦੀ ਮਾਰਕਿੰਗ ਸਭ ਤੋਂ ਪਹਿਲਾਂ ਡਾਰਕ ਕਰੋਗੇ। ਆ ਲਓ ਜੀ, ਫਿਰ ਤੁਸੀਂ ਜਦੋਂ ਮਰਜ਼ੀ ਸੂਟ ਚੱਕੋ ਔਰ ਸਟਿਚ ਕਰੋ, ਠੀਕ ਹੈ ਜੀ। ਇਸ ਤਰ੍ਹਾਂ ਠੀਕ ਹੈ ਜੀ। ਕੱਟ ਲੱਗੇ ਹੋਏ ਆ ਇੱਧਰ, ਆਪਣੀ ਮਾਰਕਿੰਗ ਉਹਨੂੰ ਮਿਲਾ ਦਿਓ ਇਸ ਤਰ੍ਹਾਂ, ਇਸ ਤਰ੍ਹਾਂ। ਆ ਲਓ ਜੀ, ਓਕੇ ਹੋ ਗਿਆ ਜੀ। ਹੁਣ ਬੈਕ ਤੇ ਆ ਜਾਓ ਇਸ ਤਰ੍ਹਾਂ, ਆ ਜਾਓ ਜੀ। ਬੈਕ ਦੀ ਸਾਢੇ ਗਿਆਰਾਂ, ਠੀਕ ਹੈ ਜੀ, ਇਸ ਤਰ੍ਹਾਂ ਤਿੰਨ, ਓਕੇ ਹੈ ਜੀ। ਲੰਬਾਈ ਛੇ, ਚੌੜਾਈ ਫੇਰ ਨਾਪ ਲਓ, ਓਕੇ ਜੀ। ਇਨ ਮਾਰਕਿੰਗ ਡਾਰਕ ਕਰ ਦਿਓ, ਓਕੇ ਜੀ। ਹੁਣ ਦੂਸਰੇ ਪਾਸੇ ਪਹੁੰਚ ਦੀ ਕਰ ਦਿਓ, ਓਕੇ ਜੀ, ਠੀਕ ਹੈ ਜੀ। ਗਲਾ ਇਹਨਾਂ ਦਾ ਕਟਿੰਗ ਕਰਕੇ ਦੱਸਦੀ ਹਾਂ ਮੈਂ ਤੁਹਾਨੂੰ। ਮਾਰਕਿੰਗ ਦੂਸਰੇ ਪਾਸੇ ਵੀ ਡਾਰਕ ਕਰ ਦਿਓ ਇਸ ਤਰ੍ਹਾਂ ਤੇ ਹੋ ਗਿਆ ਜੀ। ਹੁਣ ਇਹਨਾਂ ਦਾ ਗਲਾ ਰਹਿ ਗਿਆ ਜੀ, ਗਲੇ ਦੀ ਕਟਾਈ ਕਰ ਦਿੰਦੇ ਆਪਾਂ। ਹਾਂਜੀ, ਇਹਨਾਂ ਦਾ ਗਲਾ ਜੋ ਹੈਗਾ ਜੀ ਪੰਜ ਇੰਚ ਤਿਆਰ ਆ, ਸਾਢੇ ਚਾਰ ਇੰਚ ਤਿਆਰ ਆ ਜੀ, ਪੰਜ ਦੀ ਕਟਾਈ ਕੀਤੀ ਜਾਊਗੀ। ਆ ਲਓ ਜੀ, ਲੰਬਾਈ ਲਾ ਲਓ ਪੰਜ ਤੇ ਇਸ ਤਰ੍ਹਾਂ ਅੱਧਾ ਇੰਚ ਸੀਨ ਚ ਆਉਣਾ ਜੀ, ਫਿਰ ਉਹ ਸਾਢੇ ਚਾਰ ਇੰਚ ਹੀ ਤਿਆਰ ਰਹਿ ਜਾਣਾ, ਠੀਕ ਹੈ ਜੀ। ਮੈਂ ਬਾਰ-ਬਾਰ ਭੈਣੇ ਤੁਹਾਨੂੰ ਇਹੀ ਗੱਲ ਰਿਪੀਟ ਕਰਦੀ, ਕਿਤੋਂ ਵੀ ਨਾ ਸਮਝ ਆਵੇ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਆ ਜੀ, ਆਪਾਂ ਤੁਹਾਡੇ ਕਮੈਂਟਾਂ ਦੇ ਰਿਪਲਾਈ ਜ਼ਰੂਰ ਕਰਦੇ ਹੁੰਦੇ ਆ, ਠੀਕ ਹੈ ਜੀ। ਜੇ ਉਸ ਤਰ੍ਹਾਂ ਨਹੀਂ ਕਮੈਂਟਾਂ ਦੇ ਰਿਪਲਾਈ ਕਰ ਸਕੇ ਤਾਂ ਆਪਾਂ ਵੀਡੀਓ ਦੇ ਵਿੱਚ ਰਿਪਲਾਈ ਕਰ ਦਿੰਦੇ ਹੁੰਦੇ ਆ ਦੂਸਰੀ ਵਾਰ, ਠੀਕ ਹੈ ਜੀ। ਆ ਲਓ ਜੀ, ਠੀਕ ਹੈ ਜੀ। ਆ ਲਓ ਜੀ, ਆ ਬੈਕ ਦਾ ਪੱਲਾ ਹੋ ਗਿਆ ਜੀ ਉਸੇ ਤਰ੍ਹਾਂ ਪਰਫੈਕਟ ਆ, ਠੀਕ ਹੈ ਜੀ। ਆ ਲਓ ਜੀ, ਆ ਫਰੰਟ ਦਾ ਹੋ ਗਿਆ, ਠੀਕ ਹੈ ਜੀ। ਵਿਛਾ ਲਓ ਚੰਗੀ ਤਰ੍ਹਾਂ, ਮੈਂ ਤੁਹਾਨੂੰ ਘੇਰੇ ਦੀ ਮਾਰਕਿੰਗ ਵੀ ਡਾਰਕ ਕਰਕੇ ਦੱਸ ਦਿੰਦੀ ਹਾਂ, ਠੀਕ ਹੈ ਜੀ। ਹਾਂਜੀ, ਆ ਦੇਖੋ ਪਰਫੈਕਟ ਕਟਿੰਗ ਹੋ ਗਈ, ਮਾਰਕਿੰਗ ਵੀ ਹੋ ਗਈ। ਹੁਣ ਇਹਨਾਂ ਦਾ ਜੋ ਘੇਰਾ ਜੀ ਇੱਥੇ ਹੈ ਨਾ, ਹਿੱਪ ਤੇ ਵੀਹ ਇੰਚ ਤੇ ਕੀਤੀ ਹੋਈ ਹੈ ਮਾਰਕਿੰਗ। ਆ ਲਓ ਜੀ, ਘੇਰਾ ਵੀ ਵੀਹ ਇੰਚ ਤਿਆਰ ਆ, ਦਸ ਤੇ ਮਾਰਕਿੰਗ ਇਸ ਤਰ੍ਹਾਂ ਕਰ ਦਿਆਂਗੇ ਡਾਰਕ ਇਸ ਤਰ੍ਹਾਂ, ਠੀਕ ਹੈ ਜੀ, ਇਸ ਤਰ੍ਹਾਂ ਔਰ ਇਸ ਤਰ੍ਹਾਂ, ਠੀਕ ਹੈ ਵੀਰੇ। ਆਹ ਹੋ ਗਈ ਨਾ ਮਾਰਕਿੰਗ, ਹੁਣ ਇਹਨੂੰ ਡਾਰਕ ਕਰ ਦਿਓ। ਮੈਨੂੰ ਇਹ ਕਮੈਂਟ ਆਇਆ ਸੀ ਭੈਣੇ, ਮੈਂ ਤਾਂ ਹੀ ਤੁਹਾਨੂੰ ਇਹ ਰਿਪਲਾਈ ਦਿੰਨੀ ਆ ਨਾ ਵੀਡੀਓ ਦੇ ਵਿੱਚ ਹੀ। ਆ ਲਓ ਜੀ, ਮੈਂ ਡਾਰਕ ਕਰਕੇ ਤੁਹਾਨੂੰ ਦਿਖਾਤਾ। ਉਹਨਾਂ ਨੇ ਕਿਹਾ ਸੀ ਵੀ ਘੇਰੇ ਦੀ ਵੀ ਸਾਨੂੰ ਮਾਰਕਿੰਗ, ਕਿੰਨੇ ਤੇ ਘੇਰਾ ਤਿਆਰ ਹੁੰਦਾ, ਉਹਦੀ ਮਾਰਕਿੰਗ ਇਸ ਤਰ੍ਹਾਂ ਵੀਰੇ ਕਰਕੇ। ਮੈਨੂੰ ਇਹ ਪਹਿਲਾਂ ਲੱਗਿਆ ਨਹੀਂ ਸੀਗਾ ਵੀ ਇਹਨੂੰ ਤੁਹਾਨੂੰ ਦੱਸਣ ਵਾਲੀ ਗੱਲ ਆ, ਹਨਾ। ਚਲੋ ਆਪਾਂ ਹੁਣ ਤੁਹਾਨੂੰ ਕਮੈਂਟ ਆਇਆ ਆਪਾਂ ਦੱਸ ਦਿੰਦੇ ਆ, ਠੀਕ ਹੈ। ਆ ਲਓ ਜੀ, ਇਸ ਤਰ੍ਹਾਂ ਮਾਰਕਿੰਗ ਹੋ ਗਈ। ਫਿਰ ਇਹਨੂੰ ਚਾਰੇ ਤਹਿਾਂ ਚੱਕਿਓ ਜੀ, ਬੈਕ ਔਰ ਫਰੰਟ ਦੀ, ਇੱਥੇ ਬਰੀਕ ਟੱਕ ਲਗਾ ਲਿਓ, ਠੀਕ ਹੈ ਜੀ, ਇਸ ਤਰ੍ਹਾਂ।
ਬਰੀਕ ਟੱਕ ਲਗਾ ਲਿਓ। ਇੱਥੋਂ ਹੁਣ ਤੁਹਾਨੂੰ ਪਤਾ ਲੱਗ ਗਿਆ ਵੀ ਦੋਨੇ ਪਾਸੇ ਇੱਥੇ ਤੁਹਾਡੀ ਸੀਨ ਲੱਗ ਗਈ ਜਦੋਂ ਫਿਟਿੰਗ ਦੀ ਆ, ਤੁਹਾਨੂੰ ਆਪ ਆਟੋਮੈਟਿਕਲੀ ਪਤਾ ਲੱਗ ਜੂ ਵੀ ਇੰਨਾ ਕੱਪੜਾ ਆਪਾਂ ਫੋਲਡਿੰਗ ਕਰਨਾ। ਹੁਣ ਵੀਰੇ ਇੱਕ ਟੱਕ ਹੋਰ ਰਹਿ ਗਿਆ ਆਪਣਾ, ਬੈਕ ਦੀ ਜਿਹੜੀ ਤਰਪਾਈ ਆ ਨਾ ਦੋਨਾਂ ਪੱਲਿਆਂ ਦੀ, ਉਹਨਾਂ ਦਾ ਵੀ ਆਪਾਂ ਕੱਟ ਲਗਾ ਦੇਣੀ ਇੱਥੋਂ ਤਿੰਨ ਇੰਚ ਰੱਖਦੇ ਹੋਏ। ਆ ਲਓ ਜੀ, ਠੀਕ ਹੈ ਜੀ। ਇਸ ਤਰ੍ਹਾਂ ਮਾਰਕਿੰਗ ਕਰ ਲੈਣੀ ਆ। ਮਾਰਕਿੰਗ ਕਰਨ ਤੋਂ ਬਾਅਦ ਇਹਨੂੰ ਫੋਲਡਿੰਗ ਕਰੋਗੇ, ਇਸ ਤਰ੍ਹਾਂ ਟੱਕ ਲਗਾ ਦਿਓ। ਓਕੇ ਜੀ, ਆ ਲਓ ਜੀ, ਆ ਦੋਨੇ ਪੱਲਿਆਂ ਦੇ ਫੱਟੇ ਫੋਲਡਿੰਗ ਕਰਨੇ ਜਿਹੜੇ ਨੀਚੇ ਘੇਰੇ ਦੇ, ਉਹ ਹੋ ਗਿਆ, ਚਾਕਾਂ ਦੀ ਫੋਲਡਿੰਗ ਹੋ ਗਈ। ਓਕੇ ਜੀ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਆਪਣੇ ਵੱਲੋਂ ਪੂਰੇ ਕਮੀਜ਼ ਦੀ ਚੰਗੀ ਤਰ੍ਹਾਂ ਵੀਡੀਓ ਸਮਝਾ ਚੁੱਕੀ ਹਾਂ ਵੀਡੀਓ ਦੇ ਵਿੱਚ, ਠੀਕ ਹੈ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਈ ਤਾਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ, ਧੰਨਵਾਦ, ਮਿਲਦੇ।